ਪਹਿਲਾਂ ਉਹਦਾ ਨਾਂ ਹੁੰਦਾ ਸੀ ਪਰਮਿੰਦਰ ਸਿੰਘ, ਫਿਰ ਉਹਨੇ ਆਪਣਾ ਨਾਂ ਝੋਟਾ ਰੱਖਿਆ ਤੇ ਅੱਜ ਕੱਲ੍ਹ ਉਹ ਪਸ਼ੂ ਬਿਰਤੀ ਦਾ ਇੱਕ ਬੰਦਾ ਹੋ ਗਿਆ। ਸੋ ਇਸ ਪਸ਼ੂ ਬਿਰਤੀ ਦੇ ਬੰਦੇ ਨੂੰ ਪਹਿਲਾਂ ਇਹ ਪੁੱਛੇ ਵੀ ਅਕਾਲ ਤਖਤ ਸਾਹਿਬ ਦੀ ਜਿਹੜੀ ਕੁਰਸੀ ਆ, ਜਿਹੜੀ ਪਦਵੀ ਹੈ, ਉਹ ਤੇਰੀ ਨਜ਼ਰਾਂ 'ਚ ਕੀ ਹੈ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਆਪਾਂ ਅੱਜ ਗੱਲਬਾਤ ਕਰਨੀ ਹੈ ਝੋਟੇ ਬਾਰੇ। ਸੋ ਪਹਿਲਾਂ ਉਹਦਾ ਨਾਂ ਹੁੰਦਾ ਸੀ ਪਰਮਿੰਦਰ ਸਿੰਘ, ਫਿਰ ਉਹਨੇ ਆਪਣਾ ਨਾਂ ਝੋਟਾ ਰੱਖਿਆ ਤੇ ਅੱਜ ਕੱਲ੍ਹ ਉਹ ਪਸ਼ੂ ਬਿਰਤੀ ਦਾ ਇੱਕ ਬੰਦਾ ਹੋ ਗਿਆ। ਸੋ ਅੱਜ ਆਪਾਂ ਉਸ ਬੰਦੇ ਦੀ ਗੱਲ ਕਰਨੀ ਆ ਵੀ ਉਸ ਬੰਦੇ ਨੂੰ ਕਿੰਨਾ ਮਤਲਬ ਸੋਸ਼ਲ ਮੀਡੀਆ ਤੇ ਛਾਉਣ ਦਾ ਚਾਅ ਹੈ ਵੀ ਹਰੇਕ ਪਾਸੇ ਜਿੱਥੇ ਵੀ ਉਹ ਜਾਂਦਾ ਹੈ, ਉਹ ਆਪਣੇ ਨਾਲ ਚਾਰ ਪੰਜ ਕੈਮਰਾਮੈਨ ਰੱਖਦਾ ਤੇ ਹਰੇਕ ਨੂੰ ਸਵਾਲ ਪੁੱਛਣਾ ਜਿਹੜਾ ਉਹ ਆਪਣਾ ਹੱਕ ਸਮਝਦਾ। ਸੋ ਅੱਜ ਤੋਂ ਤੀਹ ਚਾਲੀ ਸਾਲ ਪੁਰਾਣਾ ਜਿਹੜਾ ਪੰਜਾਬ ਹੁੰਦਾ ਸੀ, ਉੱਥੇ ਸਾਰੇ ਇਕੱਠੇ ਵਸਦੇ ਹੁੰਦੇ ਸੀ, ਸਾਰੇ ਇਕੱਠੇ ਰਹਿੰਦੇ ਹੁੰਦੇ ਸੀ, ਇੱਕੋ ਪਰਿਵਾਰ 'ਚ ਚਾਚੇ ਤਾਏ ਸਾਰੇ ਮਿਲ ਕੇ ਰਹਿੰਦੇ ਸੀ। ਸੋ ਤੁਸੀਂ ਦੇਖਿਆ ਹੋਊਗਾ ਵੀ ਉਹਨਾਂ ਪਰਿਵਾਰ ਜਿਹੜਾ ਇੱਕ ਹੁੰਦਾ ਸੀ, ਉਹਦਾ ਇੱਕ ਮੁਖੀ ਹੁੰਦਾ ਸੀ, ਮੁਖੀਆ ਜਿਹਨੂੰ ਕਹਿ ਦਿੰਦੇ ਆਪਾਂ, ਉਹੀ ਮਤਲਬ ਲਾਣੇਦਾਰ ਹੁੰਦਾ ਸੀ ਘਰ ਦਾ। ਜੇ ਉਹ ਤੋਂ ਕਿਸੇ ਨੂੰ ਤਕਲੀਫ ਵੀ ਹੁੰਦੀ ਸੀ, ਉਹ ਐ ਨਹੀਂ ਵੀ ਹਰੇਕ ਪਿੰਡ 'ਚ ਮਤਲਬ ਪਿੰਡ ਪਿੰਡ ਦੇ ਇੱਕ ਇੱਕ ਬੰਦੇ ਨੂੰ ਜਾ ਕੇ ਦੱਸਦਾ ਸੀ ਵੀ ਭਾਈ ਮੈਨੂੰ ਇਹਦੇ ਨਾਲ ਤਕਲੀਫ ਹੈ ਤੇ ਇਹ ਮੇਰੀ ਗੱਲ ਨਹੀਂ ਮੰਨਦਾ। ਉਹ ਉਸ ਲਾਣੇਦਾਰ ਨੂੰ ਘਰ ਦੇ ਮਤਲਬ ਕਿਸੇ ਕਮਰੇ 'ਚ ਬਿਠਾ ਕੇ ਗੱਲਬਾਤ ਹੁੰਦੀ ਸੀ, ਜੋ ਕਿ ਨਾਲ ਦੇ ਪੜੋਸੀਆਂ ਨੂੰ ਵੀ ਨਹੀਂ ਸੀ ਪਤਾ ਲੱਗਦੀ। ਇਸੇ ਕਰਕੇ ਘਰ ਬਚੇ ਰਹਿੰਦੇ ਸੀ, ਇਸੇ ਕਰਕੇ ਆਪਸ ਵਿੱਚ ਪਿਆਰ ਹੁੰਦਾ ਸੀ ਭਾਈਆਂ ਦਾ ਵੀ, ਸ਼ਰੀਕਾਂ ਦਾ ਵੀ। ਸੋ ਇਸ ਪਸ਼ੂ ਬਿਰਤੀ ਦੇ ਬੰਦੇ ਨੂੰ ਪਹਿਲਾਂ ਇਹ ਪੁੱਛੇ ਵੀ ਅਕਾਲ ਤਖਤ ਸਾਹਿਬ ਦੀ ਜਿਹੜੀ ਕੁਰਸੀ ਆ, ਜਿਹੜੀ ਪਦਵੀ ਹੈ, ਉਹ ਤੇਰੀ ਨਜ਼ਰਾਂ 'ਚ ਕੀ ਹੈ? ਸਾਡੀ ਨਜ਼ਰਾਂ 'ਚ ਤਾਂ ਉਹ ਜਿਹੜਾ ਦੇਸ਼ ਦਾ ਇੱਕ ਪ੍ਰਧਾਨ ਮੰਤਰੀ ਹੁੰਦਾ ਹੈ, ਉਹ ਤੋਂ ਵੀ ਉੱਤੇ ਆ। ਸੋ ਇਹ ਬੰਦਾ ਪ੍ਰਧਾਨ ਮੰਤਰੀ ਦੀ ਤਾਂ ਗੱਲ ਛੱਡੇ, ਕਿਸੇ ਜ਼ਿਲ੍ਹੇ ਦੇ, ਕਿਸੇ ਮਤਲਬ ਪਿੰਡ ਦੇ, ਕਿਸੇ ਇਲਾਕੇ ਦੇ ਥਾਣੇਦਾਰ ਨੂੰ ਰੋਕ ਕੇ ਇੱਕ ਗੱਲ ਪੁੱਛ ਕੇ ਦਿਖਾ ਦੇਵੇ ਵੀ ਤੇਰੇ ਜਿਹੜਾ ਜਿਹੜਾ ਤੇਰਾ ਇਲਾਕਾ ਹੈ ਉਹਦੇ 'ਚ ਨਸ਼ਾ ਬੰਦ ਕਿਉਂ ਨਹੀਂ ਹੋ ਰਿਹਾ। ਇਹਨੂੰ ਪਤਾ ਕਦੇ ਨਹੀਂ ਪੁੱਛ ਸਕਦਾ ਇਹ, ਇਹਨੂੰ ਪਤਾ ਵੀ ਡਾਂਗ ਪਹਿਲਾਂ ਤਿਆਰ ਆ ਉੱਥੇ, ਉੱਥੇ ਕਦੇ ਨਹੀਂ ਜਾਊਗਾ ਇਹ। ਸੋ ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਭਰਾਵੋ, ਦੇਸ਼ ਬਣਾਉਣ ਵਾਸਤੇ ਜਾਂ ਆਪਣਾ ਰਾਜ ਬਣਾਉਣ ਵਾਸਤੇ ਸਭ ਤੋਂ ਜਿਹੜੀ ਮੇਨ ਗੱਲ ਹੁੰਦੀ ਹੈ ਉਹ ਹੁੰਦੀ ਹੈ ਉੱਥੋਂ ਦੀ ਫੌਜ। ਤੇ ਫੌਜ ਦਾ ਤੁਹਾਨੂੰ ਪਤਾ ਵੀ ਅਨੁਸ਼ਾਸਨ ਕਿੰਨਾ ਪੱਕਾ ਹੁੰਦਾ ਹੈ। ਤੁਹਾਨੂੰ ਕੀ ਲੱਗਦਾ ਵੀ ਜਿਹੜੀ ਅੱਜ ਆਪਣੀ ਇਲਾਕੇ ਦੀ ਫੌਜ, ਆਪਣੇ ਦੇਸ਼ ਦੀ ਫੌਜ ਹੈ, ਉਹਦੇ ਵਿੱਚ ਇੱਕ ਦੂਜੇ ਨਾਲ ਲੋਕ ਤੰਗ ਨਹੀਂ ਹੋਣਗੇ? ਹੁੰਦੇ ਨੇ ਫੌਜੀ, ਪਰ ਕਦੇ ਸੁਣਿਆ ਵੀ ਕੋਈ ਫੌਜੀ ਮਤਲਬ ਇੰਟਰਵਿਊ ਕਰਕੇ ਆਪਣੇ ਸੀਨੀਅਰ ਅਫਸਰ ਨੂੰ ਮਤਲਬ ਇਸ ਤਰ੍ਹਾਂ ਦੀ ਬਕਵਾਸ ਕਰ ਦੇਵੇ ਜਾਂ ਉਹਨੂੰ ਘੇਰ ਕੇ ਮਤਲਬ ਕੈਮਰਾ ਲੈ ਕੇ ਖੜ ਜਾਵੇ, ਤੂੰ ਮੇਰੇ ਗੱਲਾਂ ਦੇ ਜਵਾਬ ਦੇ? ਹੁਣ ਤੁਸੀਂ ਦੇਖਿਆ ਹੋਊਗਾ ਵੀ ਬਹੁਤ ਪੱਤਰਕਾਰ ਨੇ ਜਿਹੜੇ ਉਹ ਇੱਕ ਦੂਜੇ ਦੀ ਇੰਟਰਵਿਊ ਲੈਂਦੇ ਨੇ, ਲੋਕਾਂ ਦੇ ਇੰਟਰਵਿਊ ਲੈਂਦੇ ਨੇ, ਜਿਹੜੇ ਕਿ ਮਤਲਬ ਸਮਾਜ ਵਿੱਚ ਜਿਨ੍ਹਾਂ ਦਾ ਨਾਂ ਹੈ, ਉਹ ਪਹਿਲਾਂ ਫੋਨ ਕਰਕੇ ਉਸ ਬੰਦੇ ਤੋਂ ਟਾਈਮ ਮੰਗਦੇ ਨੇ ਵੀ ਅਸੀਂ ਤੁਹਾਡੀ ਇੰਟਰਵਿਊ ਲੈਣਾ ਚਾਹੁੰਦੇ ਹਾਂ, ਵੀ ਅਸੀਂ ਆ ਜਾਈਏ। ਉਹ ਬੰਦਾ ਜੇ ਅੱਗਿਓਂ ਟਾਈਮ ਦਿੰਦਾ, ਫਿਰ ਉੱਥੇ ਉਹਦੇ ਘਰ ਜਾ ਕੇ ਇੰਟਰਵਿਊ ਲੈਂਦੇ ਨੇ। ਤੇ ਜਿਹੜੀ ਹਰਕਤ ਇਸ ਝੋਟੇ ਨੇ ਕੱਲ੍ਹ ਕੀਤੀ ਹੈ, ਇਹਨੂੰ ਇੰਟਰਵਿਊ ਲੈਣਾ ਨਹੀਂ, ਸਵਾਲ ਪੁੱਛਣੇ ਨਹੀਂ ਕਹਿੰਦੇ, ਇਹਨੂੰ ਬੰਦੇ ਨੂੰ ਮਤਲਬ ਨੀਚਾ ਦਿਖਾਉਣਾ ਕਹਿੰਦੇ ਨੇ ਇੱਕ ਕਿਸਮ ਦਾ। ਇੱਕ ਬੰਦਾ ਜਾ ਰਿਹਾ ਯਾਰ, ਤੁਸੀਂ ਧੱਕੇ ਨਾਲ ਮਤਲਬ ਚਾਰ ਪੰਜ ਕੈਮਰਾ ਲੈ ਕੇ। ਅੱਛਾ ਇੱਕ ਗੱਲ ਦੇਖੋ, ਇਹ ਬੰਦਾ ਬਿਨਾਂ ਕੈਮਰੇ ਤੋਂ, ਬਿਨਾਂ ਲਾਈਵ ਹੋਏ ਕਿਤੇ ਵੀ ਨਹੀਂ ਜਾਂਦਾ। ਹਾਲਾਂਕਿ ਸਲੀਕਾ ਤਾਂ ਇਹ ਬਣਦਾ ਸੀ ਵੀ ਤੁਸੀਂ ਜਥੇਦਾਰ ਸਾਹਿਬ ਤੋਂ ਟਾਈਮ ਲਓ, ਉਹਨਾਂ ਦੇ ਕਮਰੇ 'ਚ ਜਾਓ, ਉਹਨਾਂ ਤੋਂ ਜਿੰਨੇ ਮਰਜ਼ੀ ਸਵਾਲ ਪੁੱਛੋ। ਅਸੀਂ ਬਥੇਰੀ ਵਾਰ ਗਏ ਹਾਂ, ਜਿੰਨੇ ਮਰਜ਼ੀ ਸਵਾਲ ਪੁੱਛੋ, ਉਹ ਕਿਹੜਾ ਤੁਹਾਨੂੰ ਰੋਕਦੇ ਨੇ ਵੀ ਮੈਂ ਜਵਾਬ ਨਹੀਂ ਦੇਣਾ। ਪਰ ਇਸ ਤਰ੍ਹਾਂ ਯਾਰ ਤੁਸੀਂ ਕਿਸੇ ਨੂੰ ਪ੍ਰਵੋਕ ਕਰੋਗੇ, ਧੱਕੇ ਨਾਲ ਉਹਦੇ ਮੂੰਹੋਂ ਮਤਲਬ ਮਾਈਕ ਫਸਾਓਗੇ ਵੀ ਗੱਲ ਦਾ ਜਵਾਬ ਦੇ ਹੁਣੇ, ਉਹ ਤੁਹਾਡਾ ਨੌਕਰ ਥੋੜ੍ਹੀ ਹੈ ਯਾਰ। ਹੁਣ ਤੁਸੀਂ ਵੇਖੋ ਵੀ ਜਿਹੜਾ ਬੇਅਦਬੀਆਂ ਦਾ ਦੌਰ ਹੈ ਉਹ ਕਿੰਨੇ ਸਾਲਾਂ ਤੋਂ ਲਗਾਤਾਰ ਚਾਲੂ ਹੈ। ਇਸ ਤੋਂ ਪਹਿਲਾਂ ਬੇਅਦਬੀ ਕਿਤੇ ਹੀ ਸੁਣੀ ਸੁਣਦੇ ਹੁੰਦੇ ਸੀ ਆਪਾਂ ਵੀ ਕਦੇ ਬੇਅਦਬੀ ਹੋ ਗਈ, ਹਾਲਾਂਕਿ ਇਹਦਾ ਨਾਂ ਵੀ ਅਸੀਂ ਕਦੇ ਨਹੀਂ ਸੀ ਸੁਣਿਆ ਵੀ ਬੇਅਦਬੀ ਨਾਂ ਦੀ ਵੀ ਕੋਈ ਚੀਜ਼ ਹੁੰਦੀ ਹੈ। ਇਹ ਕਿਉਂ ਕੀਤੀ ਗਈ? ਬਾਰ-ਬਾਰ ਬੇਅਦਬੀਆਂ ਕਿਉਂ ਹੁੰਦੀਆਂ ਨੇ? ਤਾਂ ਜੋ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੈ ਸਿੱਖਾਂ ਦੇ ਅੰਦਰ, ਮਨਾਂ ਦੇ ਅੰਦਰ, ਅਸਲੀ ਸਿੱਖ ਜਿਹੜਾ ਹੋਊਗਾ ਨਾ ਮਿੱਤਰੋ, ਉਹ ਮਤਲਬ ਗੁਰੂ ਗ੍ਰੰਥ ਸਾਹਿਬ ਨੂੰ ਪੂਰਾ ਮਤਲਬ ਗੁਰੂ ਜਾਣੇ ਜਾਣ, ਪ੍ਰਤੱਖ ਗੁਰੂ ਸਮਝਦਾ ਹੈ। ਇਸੇ ਚੀਜ਼ ਨੂੰ ਤੋੜਨ ਲਈ, ਇਹੀ ਮਾਨਸਿਕਤਾ ਤੋਂ ਕੱਢਣ ਲਈ ਗੱਲ ਸਿੱਖਾਂ ਦੇ ਬਾਰ-ਬਾਰ ਬੇਅਦਬੀ ਹੁੰਦੀ ਹੈ, ਤਾਂ ਜੋ ਜਿਹੜਾ ਇਹ ਮੈਂਟਲੀ ਮਤਲਬ ਸਿੱਖਾਂ ਦੇ ਅੰਦਰ ਘਰ ਕਰ ਗਈ ਹੈ ਗੱਲ, ਇਹਨੂੰ ਬਾਹਰ ਕੱਢਿਆ ਜਾਵੇ। ਇਸੇ ਤਰ੍ਹਾਂ ਜਿਹੜੀ ਆਪਣੀ ਸਰਵ ਉੱਚ ਪਦਵੀ ਹੈ, ਜੇ ਐਸੇ ਤਰ੍ਹਾਂ ਜਿਹੜਾ ਬੰਦਾ ਉਹਦੇ ਉੱਥੇ ਬਿਰਾਜਮਾਨ ਹੈ ਉਹਨੂੰ ਤੁਸੀਂ ਇਸ ਤਰ੍ਹਾਂ ਮਤਲਬ ਨੀਚ ਦਿਖਾਓਗੇ, ਨੀਚਤਾ ਦਿਖਾਓਗੇ ਆਪਣੀ, ਉਹ ਕੁਰਸੀ ਦਾ ਕੋਈ ਸਤਿਕਾਰ ਹੀ ਨਹੀਂ ਰਹਿਣਾ। ਐ ਤਾਂ ਕੱਲ੍ਹ ਨੂੰ ਜਣਾ ਖਣਾ ਉੱਠ ਕੇ, ਕੋਈ ਅਮਲੀ ਵੀ ਉੱਠ ਕੇ ਮਾਈਕ ਤੁੰਨ ਦਿਆ ਕਰੂਗਾ ਕਿਸੇ ਦੇ ਮੂੰਹ ਤੇ ਵੀ। ਸਭ ਤੋਂ ਪਹਿਲਾਂ ਤਾਂ ਇਸ ਝੋਟੇ ਨੂੰ ਇਹ ਪੁੱਛਣਾ ਚਾਹੀਦਾ ਵੀ ਤੂੰ ਕਿੱਡਾ ਕੁ ਤਕੜਾ ਵਿਦਵਾਨ ਹੈ, ਕਿੰਨੀ ਕੁ ਨੌਲੇਜ ਹੈ ਤੈਨੂੰ ਸਿੱਖ ਧਰਮ ਬਾਰੇ, ਪਹਿਲਾਂ ਤਾਂ ਉਹ ਸਪਸ਼ਟ ਕਰ। ਤਾਂ ਕੱਲ੍ਹ ਇੱਕ ਹੋਰ ਬੇਹੂਦਾ ਹਰਕਤ ਕੀਤੀ ਹੈ ਇਹਨਾਂ ਦੇ ਬੰਦਿਆਂ ਨੇ ਤੇ ਝੋਟੇ ਨੇ। ਜਦੋਂ ਬੰਦਾ ਤੁਹਾਡੀ ਗੱਲਾਂ ਦੇ ਜਵਾਬ ਦੇਣ 'ਚ ਇੰਟਰਸਟ ਨਹੀਂ ਲੈ ਰਿਹਾ, ਫਿਰ ਜਦੋਂ ਬੰਦਾ ਉਹ ਮਤਲਬ ਗੱਡੀ 'ਚ ਬੈਠਣ ਲੱਗਿਆ, ਤੁਸੀਂ ਪਿੱਛੋਂ ਕੂਕਾਂ ਆਏ ਮਾਰ ਰਹੇ ਹੋ ਜਿਵੇਂ ਯਾਰ ਕੋਈ ਉਹ ਬਦਮਾਸ਼ ਹੋਵੇ ਕੋਈ। ਅੱਛਾ, ਫਿਰ ਇਹ ਗੱਲਾਂ ਕਰਨਗੇ ਸਟੇਜਾਂ ਉੱਤੇ ਸਿੱਖ ਰਾਜ ਦੀਆਂ, ਆਪਣੇ ਰਾਜ ਦੀਆਂ। ਇਹਨੂੰ ਬੰਦਾ ਪੁੱਛੇ ਵੀ ਜਿਹੜਾ ਆਪਣਾ ਸਿੱਖ ਇਤਿਹਾਸ ਹੈ, ਸਿੱਖ ਰਾਜ ਹੈ, ਉਹਦਾ ਊੜਾ ਆੜਾ ਵੀ ਹਾਲੇ ਤੱਕ ਤੂੰ ਪੜ੍ਹਿਆ? ਜਦੋਂ ਉਹ ਸਿੱਖ ਰਾਜ ਹੁੰਦਾ ਸੀ, ਕਿਸੇ ਮਤਲਬ ਸਿਪਾਹੀ ਦੀ ਹਿੰਮਤ ਨਹੀਂ ਸੀ ਹੁੰਦੀ ਵੀ ਐਦਾਂ ਕਿਸੇ ਵੱਡੇ ਜਿਹੜਾ ਜਰਨੈਲ ਹੈ ਉਹਨੂੰ ਫੜ ਕੇ ਮਤਲਬ ਪੁੱਛਣ ਲੱਗ ਜਾਵੇ ਸਾਰਿਆਂ 'ਚ। ਉਹ ਤਾਂ ਮੈਂ ਉਹਨਾਂ ਦੀ ਸਿਕਿਉਰਿਟੀ ਨੂੰ ਬਹੁਤ ਵਧੀਆ ਮੰਨਦਾ ਜਿਨ੍ਹਾਂ ਨੇ ਫੜ ਕੇ ਇਹਨਾਂ ਦੇ ਥਪੇੜੇ ਨਹੀਂ ਲਾਏ। ਨਹੀਂ ਯਾਰ, ਜੇ ਨਹੀਂ ਬੰਦਾ ਦੇਣਾ ਚਾਹੁੰਦਾ ਤੁਹਾਡੇ ਸਵਾਲਾਂ ਦੇ ਜਵਾਬ, ਯਾਰ ਨੌਕਰ ਥੋੜ੍ਹੀ ਹੈ ਕਿਸੇ ਦਾ, ਨਹੀਂ ਦੇਣਾ ਚਾਹੁੰਦਾ ਨਹੀਂ ਦੇਣਾ ਚਾਹੁੰਦਾ ਅਗਲਾ। ਨਾਲੇ ਵੀਰੇ ਇਹ ਕਦੇ ਵੀ ਜ਼ਰੂਰੀ ਨਹੀਂ ਹੁੰਦਾ ਵੀ ਇੱਕ ਬੰਦਾ ਹਰੇਕ ਪਾਸੇ ਹਰੇਕ ਮੁੱਦੇ ਤੇ ਆਪਣੀ ਲੱਤ ਫਸਾ ਕੇ ਬਹਿ ਜਾਵੇ। ਤੂੰ ਸਮਾਜਿਕ ਮੁੱਦੇ ਚੱਕੇ ਹੋਏ ਨੇ, ਚੱਕ ਕੇ ਰੱਖ ਆਪਣਾ, ਪਿੱਛੇ ਤੇਰੇ ਬੰਦੇ ਲੱਗੇ ਹੋਏ ਨੇ, ਉਹਨਾਂ ਨੂੰ ਲੈ ਲੈ ਕੇ ਤੁਰਿਆ ਰਹਿ, ਤੈਨੂੰ ਕੀ ਲੈਣਾ ਹੈ? ਨਾਲੇ ਇਹਨੇ ਸਭ ਤੋਂ ਬੇਹੁਦਾ ਸਵਾਲ ਪੁੱਛਿਆ ਜੀ, ਇਹ ਜਥੇਦਾਰ ਸਾਹਿਬ ਨੂੰ ਕਹਿੰਦਾ ਕਹਿੰਦਾ ਤੁਸੀਂ ਬੀਜੇਪੀ ਨਾਲ ਨਹੀਂ ਸੀਗੇ। ਵੀ ਜਦੋਂ ਯਾਰ ਬੰਦਾ ਐਡੀ ਪਦਵੀ ਉੱਤੇ ਬੈਠਾ ਹੋਵੇ, ਉਹਨੂੰ ਹਰੇਕ ਪਾਸੇ ਹਰੇਕ ਬੰਦਿਆਂ ਨੂੰ ਮਿਲਣਾ ਪੈਂਦਾ। ਜਾਂ ਤਾਂ ਉਹਨੇ ਕਦੇ ਇਸ ਤਰ੍ਹਾਂ ਦਾ ਕੋਈ ਬਿਆਨ ਦਿੱਤਾ ਹੋਵੇ ਜਿਹਦੇ ਨਾਲ ਮਤਲਬ ਸਿੱਖ ਕੌਮ ਦਾ ਜਿਹੜਾ ਹੈਗਾ ਉਹ ਸਿਰ ਝੁਕਦਾ ਹੋਵੇ, ਉਹ ਤਾਂ ਦਿਖਾਓ। ਨਾਲੇ ਜਿਹੜਾ ਤੁਸੀਂ ਕਹਿੰਦੇ ਹੋ ਨਾ ਵੀ ਜਥੇਦਾਰ ਸਾਹਿਬ ਰਿਮੋਟ ਹੈ, ਰਿਮੋਟ ਨਾਲ ਚੱਲਦਾ ਹੈ, ਉਹ ਰਿਮੋਟ ਤਾਂ ਤੁਸੀਂ ਬਣਾ ਕੇ ਰੱਖਣਾ ਚਾਹੁੰਦੇ ਹੋ। ਤੁਸੀਂ ਹਰੇਕ ਹੀ ਆਪਣੇ ਆਪ ਨੂੰ ਚਾਹੁੰਦੇ ਹੋ ਵੀ ਜਥੇਦਾਰ ਸਾਡੇ ਮੁਤਾਬਕ ਚੱਲੇ, ਜਿੱਥੇ ਅਸੀਂ ਕਹੀਏ ਜਥੇਦਾਰ ਉੱਥੇ ਚੱਲੇ, ਜਿੱਥੇ ਅਸੀਂ ਕਹੀਏ ਜਥੇਦਾਰ ਉੱਥੇ ਬੈਠੇ, ਜੋ ਅਸੀਂ ਕਹੀਏ ਉਹੀ ਬੋਲੇ ਜਥੇਦਾਰ। ਵੀ ਪਸ਼ੂਆ ਪਹਿਲਾਂ ਇਹ ਤਾਂ ਦੇਖ ਲੈ ਵੀ ਜਥੇਦਾਰ ਪੜ੍ਹਿਆ ਕਿੰਨਾ ਹੋਇਆ ਹੈ, ਉਹਦਾ ਆਪਣਾ ਦਿਮਾਗ ਵੀ ਹੈ, ਉਹਨੇ ਆਪਣੇ ਹਿਸਾਬ ਨਾਲ ਵਿਚਰਨਾ ਵੀ ਹੈ, ਲੋਕਾਂ ਨਾਲ ਗੱਲਾਂ ਬਾਤਾਂ ਵੀ ਕਰਨੀਆਂ ਨੇ, ਤੁਹਾਨੂੰ ਕੌਣ ਜਾਣਦਾ? ਸੋ ਮਿੱਤਰੋ, ਇਹਦੇ ਨਾਲ ਆਪਾਂ ਇਹ ਅੰਦਾਜ਼ਾ ਲਾਓ, ਆਪਾਂ ਕਹੀ ਤਾਂ ਜਾਂਦੇ ਹੁੰਦੇ ਆ ਫੇਸਬੁੱਕ ਤੇ ਰੋਜ਼ ਲਿਖਦੇ ਆ ਵੀ ਕਾਮਰੇਡ ਐਂ ਕਰਦੇ ਨੇ, ਕਾਮਰੇਡ ਉਹ ਕਰਦੇ ਨੇ, ਪਰ ਕਦੇ ਤੁਸੀਂ ਸੁਣਿਆ ਵੀ ਕਾਮਰੇਡਾਂ ਦੇ ਕਿੱਡੇ ਕਿੱਡੇ ਲੀਡਰ ਹੋਏ ਨੇ? ਕਦੇ ਕੋਈ ਕਾਮਰੇਡ, ਛੋਟਾ ਕਾਮਰੇਡ, ਕੋਈ ਬੰਦਾ ਉਹਨਾਂ ਨਾਲ ਜੁੜਿਆ ਹੋਇਆ ਉੱਠ ਕੇ ਮਤਲਬ ਇਹ ਇੰਟਰਵਿਊ ਵੀ ਦੇ ਦੇਵੇ ਵੀ ਇਹ ਲੀਡਰ ਐਦਾਂ ਦਾ, ਉਹ ਲੀਡਰ ਐਦਾਂ ਦਾ ਆ? ਕਦੇ ਵੀ ਨਹੀਂ ਹੁੰਦਾ, ਕਿਉਂਕਿ ਉਹਨਾਂ ਤੇ ਜਾਬਤਾ ਆ, ਉਹਨਾਂ 'ਚ ਅਨੁਸ਼ਾਸਨ ਹੈ। ਪਰ ਸਾਡੇ 'ਚ ਦੇਖ ਲਓ ਹੁਣ ਕਿੰਨਾ ਕੁ ਅਨੁਸ਼ਾਸਨ ਹੈ ਵੀ ਜਿਹੜੀ ਸਾਡੀ ਸਭ ਤੋਂ ਵੱਡੀ ਪਦਵੀ ਹੈ ਉਹਦਾ ਸਤਿਕਾਰ ਵੀ ਨਹੀਂ ਅਸੀਂ ਕਾਇਮ ਰੱਖ ਸਕਦੇ, ਉਸ ਬੰਦੇ ਦਾ ਤਾਂ ਰੱਖਣਾ ਹੀ ਕੀ ਆ। ਆਪਾਂ ਰੋਜ਼ ਪੁਰਾਣੇ ਸਿੰਘਾਂ ਦੀ ਗੱਲ ਕਰਦੇ ਆ ਨਾ, ਅੱਸੀ ਨੱਬੇ ਦੌਰ ਦੇ ਸਿੰਘਾਂ ਦੀਆਂ, ਉਹਨਾਂ ਦੀ ਕਦੇ ਜੀਵਨੀ ਪੜ੍ਹ ਕੇ ਦੇਖ ਲਿਓ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ, ਉਹਨਾਂ ਦੀ ਪਦਵੀ ਨੂੰ ਉਹ ਕਿਸ ਤਰ੍ਹਾਂ ਰਿਸਪੈਕਟ ਕਰਦੇ ਸੀ, ਕਿਵੇਂ ਮਤਲਬ ਉਹਨਾਂ ਨੂੰ ਪੂਜਦੇ ਸੀਗੇ। ਅੱਜ ਵੀ ਜਿਹੜੇ ਉਹ ਦੌਰ ਦੇ ਸਿੰਘ ਨੇ ਨਾ, ਜਿਹੜੇ ਬਾਣੀ ਤੇ ਬਾਣੇ ਨਾਲ ਹੁਣ ਵੀ ਜੁੜੇ ਹੋਏ ਨੇ, ਜਪ ਤਪ ਹੈ ਜਿਨ੍ਹਾਂ ਦਾ, ਉਹਨਾਂ ਨੂੰ ਪੁੱਛ ਕੇ ਦੇਖਿਓ ਵੀ ਇਸ ਪਦਵੀ ਦੀ ਕੀਮਤ ਕਿੰਨੀ ਕੁ ਆ, ਇਹਦਾ ਸਤਿਕਾਰ ਕਿਵੇਂ ਕਰੀਦਾ, ਜਿਹੜਾ ਬੰਦਾ ਉਸ ਗੱਦੀ ਤੇ ਬੈਠਾ ਆ ਉਹ ਕੀ ਹੁੰਦਾ ਇੱਕ ਸਿੱਖ ਵਾਸਤੇ। ਇਹ ਕਦੇ ਸੁਣਿਓ, ਜੇ ਪੜ੍ਹਿਆ ਹੋਊਗਾ ਤਾਂ ਤੁਹਾਨੂੰ ਪਤਾ ਲੱਗੇ। ਦਰਅਸਲ ਸੱਚਾਈ ਦੋਸਤੋ ਇੱਕੋ ਹੀ ਹੈ, ਅਖੀਰ ਵਿੱਚ ਇੱਕੋ ਹੀ ਹੈ ਵੀ ਆਪਾਂ ਚੱਕ ਕੇ ਮੋਬਾਈਲ, ਚੱਕ ਕੇ ਮਾਈਕ, ਆਪਾਂ ਹਰੇਕ ਆਪਣੇ ਆਪ ਨੂੰ ਜਥੇਦਾਰੀ ਸਮਝਣ ਲੱਗ ਪਏ ਨੇ ਕੌਮ ਦਾ। ਸੋ ਅਖੀਰ 'ਚ ਇੱਕੋ ਗੱਲ ਕਹੂੰਗਾ ਵੀ ਬੰਦਾ ਬਣ ਜਾ ਝੋਟਿਆ, ਜਿਹੜਾ ਕੰਮ ਤੂੰ ਪਹਿਲਾਂ ਲੱਗਿਆ ਹੋਇਆ ਉਹ ਕਰਦਾ ਰਹਿ। ਜੇ ਤੂੰ ਕੋਈ ਸਵਾਲ ਜਵਾਬ ਕਰਨੇ ਵੀ ਨੇ ਕਿਸੇ ਕਿਸੇ ਵੀ ਜਥੇਦਾਰ ਨੂੰ, ਤਾਂ ਚੁੱਪ ਕਰਕੇ ਪਹਿਲਾਂ ਆਪਣੀ ਚਿੱਠੀ ਦੇ, ਉਹਨਾਂ ਨਾਲ ਇੰਟਰਵਿਊ ਕਰ। ਜੇ ਉਹ ਇੰਟਰਵਿਊ ਨਹੀਂ ਦਿੰਦੇ ਤੈਨੂੰ, ਫੇਰ ਬਾਅਦ 'ਚ ਤੂੰ ਬੋਲਣ ਜੋਗਾ ਹੈਗਾ।